ਸਵਾਗਤ ਹੈ ਆਪ ਸਭ ਦਾ। ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਪੰਜਾਬ ਤੇ ਪੰਜਾਬੀ ਜਿੰਦਾਬਾਦ। ਸੋ ਗੱਲ ਕਰਦੇ ਹਾਂ ਅੱਜ ਆਪਾਂ ਕਿ ਪੰਜਾਬ ਤੋਂ ਇੰਗਲੈਂਡ ਆਉਣ ਤੋਂ ਪਹਿਲਾਂ ਕੁਝ ਗੱਲਾਂ ਦਾ ਖਿਆਲ ਜੇ ਆਪਾਂ ਕਰ ਲਈਏ ਤਾਂ ਥੋੜ੍ਹਾ ਆਪਾਂ ਸੌਖੇ ਰਵਾਂਗੇ ਇੱਥੇ ਆ ਕੇ, ਨਹੀਂ ਤਾਂ ਕਈ ਵਾਰੀ ਕਈ ਮੁਸ਼ਕਲਾਂ ਆਉਂਦੀਆਂ ਇੱਥੇ ਆ ਕੇ। ਉੱਥੇ ਪੰਜਾਬ 'ਚ ਆਪਾਂ ਕੁਝ ਹੋਰ ਸੋਚਿਆ ਹੁੰਦਾ ਆ, ਇੱਥੇ ਇੰਗਲੈਂਡ 'ਚ ਆ ਕੇ ਅੱਗੇ ਕੁਝ ਹੋਰ ਦੇਖਣ ਨੂੰ ਮਿਲਦਾ ਆ। ਸੋ ਦੋ ਚਾਰ ਗੱਲਾਂ ਆ ਜੋ ਸਲਾਹ ਬਣਾਉਣ ਤੋਂ ਪਹਿਲਾਂ, ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ, ਇੰਗਲੈਂਡ ਆਉਣ ਤੋਂ ਪਹਿਲਾਂ ਆਪਾਂ ਨੂੰ ਵਿਚਾਰ ਕਰ ਲੈਣੀਆਂ ਚਾਹੀਦੀਆਂ। ਨੰਬਰ 1 ਤਾਂ ਹੈ ਵੀਜ਼ਾ, ਕਿ ਵੀਜ਼ੇ 'ਤੇ ਹੀ ਆਓ, ਇਲੀਗਲ ਨਹੀਂ। ਇਲੀਗਲ ਬਹੁਤ ਸਾਰੀਆਂ ਸਮੱਸਿਆਵਾਂ, ਉਹ 'ਤੇ ਆਪਾਂ ਫਿਰ ਗੱਲ ਕਰਾਂਗੇ ਕਿ ਵਿਦੇਸ਼ਾਂ ਵਿੱਚ ਇਲੀਗਲ ਰਹਿਣ ਦੇ ਨਾਲ ਕੀ ਕੀ ਮੁਸ਼ਕਲਾਂ ਆਉਂਦੀਆਂ। ਅਤੇ ਵੀਜ਼ਾ ਜਿਹੜੇ 'ਤੇ ਵੀ ਆਉਣਾ ਆ ਤੁਸੀਂ, ਉਹ ਤੁਹਾਡਾ ਵੀਜ਼ਾ ਕਿਸੇ ਐਕਸਪਰਟ ਨਾਲ ਸਲਾਹ ਕਰਕੇ ਜਾਂ ਤੁਹਾਡੇ ਦੋਸਤ ਮਿੱਤਰ ਜਿਹੜੇ ਪਹਿਲਾਂ ਇੰਗਲੈਂਡ 'ਚ ਆਏ ਹੋਏ ਆ, ਉਹਨਾਂ ਨਾਲ ਤੁਸੀਂ ਫੋਨ 'ਤੇ ਗੱਲ ਕਰਕੇ ਜਾਂ ਉੱਦਾਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਕਿਹੜਾ ਵੀਜ਼ਾ ਠੀਕ ਰਹਿੰਦਾ ਹੈ ਆਉਣ ਨੂੰ, ਕਿਉਂਕਿ ਬਹੁਤ ਸਾਰੇ ਸਟੂਡੈਂਟ ਅੱਜ ਕੱਲ੍ਹ ਆ ਰਹੇ ਆ ਸ਼ੋਰਟ ਵੀਜ਼ੇ 'ਤੇ। ਅਤੇ ਸ਼ੋਰਟ ਵੀਜ਼ਾ ਸਾਲ ਇੱਕ ਦਾ ਵੀਜ਼ਾ ਹੁੰਦਾ ਆ ਅਤੇ ਸਾਲ ਇੱਕ ਤੁਹਾਡਾ ਜਾਣਾ ਆ ਇੱਦਾਂ ਹੀ ਝੱਟ 'ਚ, ਕਿਉਂਕਿ ਪੰਜਾਬ 'ਚ ਅਸੀਂ ਸੋਚਦੇ ਹਾਂ ਬਸ ਇੱਕ ਵਾਰੀ ਪਹੁੰਚ ਜਾਈਏ ਇੰਗਲੈਂਡ, ਬਾਕੀ ਸਭ ਦੇਖ ਲਾਂਗੇ, ਸਾਂਭ ਲਾਂਗੇ, ਪਰ ਉਹ ਮੁੜ ਕੇ ਨਾ ਤਾਂ ਸਾਂਭ ਹੀ ਹੁੰਦਾ, ਨਾ ਉਹ ਦੇਖ ਹੀ ਹੁੰਦਾ। ਇੱਦਾਂ ਵੀ ਸੋਚਦੇ ਹਾਂ ਆਪਾਂ ਪੰਜਾਬ 'ਚੋਂ ਕਿ ਚੱਲ ਕੋਈ ਨਹੀਂ, ਸ਼ਾਇਦ ਸਾਲ ਦੇ ਵਿੱਚ ਵਿੱਚ ਕੋਈ ਕੁੜੀ ਮਿਲ ਜੂਗੀ, ਪੱਕੇ ਹੋ ਜਾਂਗੇ, ਵਿਆਹ ਕਰਾ ਲਾਂਗੇ ਜਾਂ ਕਿਤੋਂ ਕੰਮ ਦੀ ਪਰਮਿਸ਼ਨ ਦਾ ਪ੍ਰਬੰਧ ਕਰ ਲਾਂਗੇ, ਪਰ ਇੱਥੇ ਆ ਕੇ ਮੁੜ ਕੇ ਉਹ ਦੋਨੇ ਚੀਜ਼ਾਂ ਨਹੀਂ ਹੁੰਦੀਆਂ, ਪਰੇਸ਼ਾਨੀ ਹੁੰਦੀ ਆ। ਜਾਂ ਤਾਂ ਇਲੀਗਲ ਹੋ ਕੇ ਰਹਿਣਾ ਪੈਂਦਾ ਜਾਂ ਫਿਰ ਵਾਪਸ ਜਾਣਾ ਪੈਂਦਾ ਆ। ਅਤੇ ਇਲੀਗਲ ਰਹਿਣ ਨਾਲ ਤੁਹਾਡੀ ਸਾਰੀ ਇਨਫੋਰਮੇਸ਼ਨ ਇਹਨਾਂ ਦੇ ਕੋਲ ਹੁੰਦੀ ਆ। ਜਦੋਂ ਤੁਸੀਂ ਪਹਿਲੀ ਵਾਰੀ ਫੜ ਹੁੰਦੇ ਆ ਤਾਂ ਤੁਹਾਨੂੰ ਪੈਂਦੀ ਸੱਟੇ ਉਹ ਪੈਕ ਕਰਦੇ ਆ ਅਤੇ ਫਿਰ ਚੰਗਾ ਨਹੀਂ ਲੱਗਦਾ ਸਾਨੂੰ। ਅਤੇ ਉਹਦੇ ਵਿੱਚ ਜੇ ਤਾਂ ਤੁਸੀਂ ਦਿਲੋਂ ਕੰਮ ਕਰਨ ਆਉਣਾ ਆ, ਕਿਉਂਕਿ ਕੰਮ ਕਰਨੇ ਤਾਂ ਆਪਾਂ ਆਉਂਦੇ ਆ, ਉਹਦੇ ਲਈ ਜੇ ਵਰਕਿੰਗ ਵੀਜ਼ੇ ਦਾ ਹੋ ਜਾਵੇ ਇੰਤਜ਼ਾਮ ਤਾਂ ਉਹ ਸਭ ਤੋਂ ਬੈਸਟ ਆ, ਕਿਉਂਕਿ ਆਉਂਦਿਆਂ ਨੂੰ ਹੀ ਤੁਹਾਨੂੰ ਕੰਮ ਦੀ ਪਰਮਿਸ਼ਨ ਹੋਣੀ ਆ, ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਆ ਅਤੇ ਟੌਰ ਨਾਲ ਰਹਿ ਸਕਦੇ ਆ ਇੱਥੇ ਟੈਕਸ ਪੇ ਕਰਕੇ। So working visa best visa. ਅਤੇ ਵਿਆਹ ਕਰਾ ਕੇ ਜੇ ਆਉਣਾ ਆ ਫਿਰ ਤਾਂ ਠੀਕ ਹੀ ਠੀਕ ਆ, ਫਿਰ ਤਾਂ ਪੌਂ ਬਾਰਾਂ ਹੀ ਆ, ਆਉਂਦਿਆਂ ਨੂੰ ਘਰ, ਕੰਮ ਸਭ ਕੁਝ ਰੈਡੀ, ਖਾਣਾ ਪੀਣਾ ਕੋਈ ਚਿੰਤਾ ਨਹੀਂ।
ਵੱਖਰੀਆਂ ਚਿੰਤਾਵਾਂ ਹੁੰਦੀਆਂ ਆ, ਪਰ ਉਹ ਬੰਦਾ ਝੱਲ ਜਾਂਦਾ ਆ, ਕੋਈ ਨਹੀਂ। ਤੇ ਬਾਕੀ ਜ਼ਿਆਦਾਤਰ ਜਿੱਦਾਂ ਹੁਣ ਸਟੂਡੈਂਟ ਆ ਰਹੇ ਆ, ਜ਼ਿਆਦਾ ਸਟੂਡੈਂਟ ਵਾਲੇ ਵੀਜ਼ੇ ਤੇ, ਸਟੱਡੀ ਵੀਜ਼ੇ ਤੇ ਹੀ ਆ ਰਹੇ ਆ। ਹੁਣ ਸਟੱਡੀ ਤੇ ਪਤਾ ਹੀ ਆ ਕਿ ਆਪਾਂ ਪੰਜਾਬੀ ਕਿੰਨੀ ਕੁ ਕਰਦੇ ਆ ਜਾਂ ਕਿੰਨੀ ਕੁ ਕਰਨੀ ਆ, ਕਿ ਕਰਨਾ ਤਾਂ ਆਪਾਂ ਕੰਮ ਹੁੰਦਾ ਆ। ਤਾਂ ਉਹਦੇ ਵਿੱਚ ਵੀ ਜੇ ਸਟੱਡੀ 'ਚ ਤੁਹਾਨੂੰ ਲੌਂਗ ਟਰਮ ਦਾ ਵੀਜ਼ਾ ਹੈਗਾ ਆ ਮਿਲਦਾ, ਉਹ ਤੁਸੀਂ ਆਪਣਾ ਡੱਕੇ ਡੋਲੇ ਖਾਂਦੇ ਖੁੰਦਾ ਬੰਦਾ ਟਿਕ ਜਾਂਦਾ, ਕਿਸੇ ਪਾਸੇ ਲੱਗ ਜਾਂਦਾ ਆ ਕਿ ਵੀਜ਼ਾ ਐਕਸਟੈਂਡ ਹੋ ਜਾਂਦਾ ਆ ਹੌਲੀ ਹੌਲੀ, ਤੁਹਾਨੂੰ ਅਗਾਂਹ ਸੈੱਟ ਹੋਣ 'ਚ ਵੀ ਹੈਲਪ ਹੋ ਜਾਂਦੀ ਆ ਜਿਹੜਾ ਲੌਂਗ ਟਰਮ ਵੀਜ਼ਾ ਆ। ਤੇ ਸ਼ਾਰਟ ਟਰਮ ਵਾਲਾ ਤੇ ਬਿਲਕੁਲ ਹੀ ਨਹੀਂ ਆਉਣਾ ਚਾਹੀਦਾ, ਤੇ ਜਿਹੜਾ ਵਰਕਿੰਗ ਵੀਜ਼ਾ ਆ ਉਹ ਬੈਸਟ ਆ, ਠੀਕ ਆ ਜੀ। ਤੇ ਨੰਬਰ 2 ਕਿ ਪਹਿਲੀਆਂ ਦੇ ਵਿੱਚ ਜਦੋਂ 20 ਸਾਲ 25 ਸਾਲ ਪਹਿਲਾਂ ਆਮ ਹੀ ਬੰਦੇ ਆਉਂਦੇ ਸੀ ਤਾਂ 2 ਨੰਬਰ 'ਚ ਜ਼ਿਆਦਾ ਆਉਂਦੇ ਸੀ। ਉਹ ਸਾਰੇ ਪੈਸੇ ਪਹਿਲਾਂ ਹੀ ਵਿਚਾਰੇ ਏਜੰਟ ਨੂੰ ਦੇ ਦਿੰਦੇ ਸੀ, ਜਿੰਨੇ ਕਿ ਮਾਂ ਪਿਓ ਦੀ ਕਮਾਈ ਹੁੰਦੀ ਸੀ ਜਾਂ ਜ਼ਮੀਨ ਵੇਚ ਕੇ ਜਾਂ ਗਹਿਣੇ ਚੱਕ ਕੇ, ਤਾਂ ਉਹ ਕਿੰਨੇ ਕਿੰਨੇ ਲੱਖਾਂ ਰੁਪਈਆ ਪੰਜਾਬ 'ਚ ਪਹਿਲਾਂ ਹੀ ਦੇ ਦਿੰਦੇ, ਬੇਸ਼ੱਕ ਬੰਦਾ ਅਜੇ ਪਹੁੰਚਾ ਹੁੰਦਾ ਸੀ ਇੰਗਲੈਂਡ ਜਾਂ ਨਹੀਂ ਪਹੁੰਚਾ ਹੁੰਦਾ ਸੀ। ਸੋ ਧੱਕੇ ਧੇੜੇ ਖਾ ਖੂ ਕੇ ਬੰਦਾ ਚਲੋ ਟਿਕਾਣੇ ਲੱਗ ਜਾਂਦਾ ਸੀ, ਪਹੁੰਚ ਜਾਂਦਾ ਸੀ, ਤੇ ਪੈਸੇ ਪਰ ਸਾਰੇ ਪਹਿਲੇ ਸੱਟੇ ਪੈਂਦੀ ਸੱਟੇ ਲੱਗ ਜਾਂਦੇ ਸੀ। ਪਰ ਅੱਜ ਕੱਲ੍ਹ ਨਿਆਣੇ ਥੋੜ੍ਹੇ ਸਿਆਣੇ ਆ, ਪੜ੍ਹੇ ਲਿਖੇ ਆ, ਉਹ ਆਪਣਾ ਵੀਜ਼ਾ ਦੇਖ ਕੇ ਆਪ ਹੀ ਅਪਲਾਈ ਕਰ ਲੈਂਦੇ ਆ, ਠੀਕ ਆ। ਤੇ ਉਹਨਾਂ ਦੇ ਜਿਹੜੇ ਉਹ ਪੈਸੇ ਇਲੀਗਲ ਆਉਣ ਵਾਲੇ ਬੰਦਿਆਂ ਦੇ ਪਹਿਲਾਂ ਜਿਹੜੇ ਪੈਸੇ ਖਰਚੇ ਜਾਂਦੇ ਸੀ, ਉਹ ਅੱਜ ਕੱਲ੍ਹ ਸੇਵ ਰਹਿ ਜਾਂਦੇ ਆ ਬੈਂਕ 'ਚ, ਤੇ ਉਹ ਤੁਹਾਨੂੰ ਪੰਜਾਬ ਦੇ ਵਿੱਚ ਸੇਵ ਰੱਖਣੇ ਚਾਹੀਦੇ ਆ। ਕਿਉਂ ਜਦੋਂ ਤੁਸੀਂ ਇੱਥੇ ਇੰਗਲੈਂਡ ਆਉਣਾ ਆ, ਆਉਂਦਿਆਂ ਨੂੰ ਬਾਈ ਚਾਂਸ ਤੁਹਾਨੂੰ ਕੰਮ ਨਾ ਮਿਲੇ, ਤੁਹਾਨੂੰ ਰਹਿਣ ਦਾ ਨਾ ਹੋਵੇ, ਤੁਹਾਡਾ ਇਨਕਮ ਦਾ ਸਾਧਨ ਨਾ ਬਣੇ ਕੋਈ, ਤਾਂ ਘੱਟੋ ਘੱਟ ਤੁਸੀਂ ਉਹ ਪੰਜਾਬ ਤੋਂ 2-3 ਮਹੀਨੇ ਦਾ ਖਰਚਾ, 4 ਮਹੀਨੇ ਦਾ ਖਰਚਾ ਮੰਗਵਾ ਕੇ ਆਪਣਾ ਡੰਗ ਟਪਾ ਸਕਦੇ ਆ, ਤੇ ਹੌਲੀ ਹੌਲੀ ਤੁਹਾਡੇ ਪੈਰ ਫਿਰ ਲੱਗ ਸਕਦੇ ਆ। ਸੋ ਬੈਕਅਪ ਤੁਹਾਡੀ ਉਹ ਪੰਜਾਬ ਤੋਂ ਪੈਸਿਆਂ ਦੀ ਬੈਕਅਪ ਬਣ ਜਾਵੇ ਥੋੜ੍ਹੀ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਪੈਸੇ ਥੋੜ੍ਹੇ ਬਹੁਤੇ ਜਮ੍ਹਾਂ ਵਾ ਮਾਂ ਪਿਓ ਦੇ, ਉਹਨਾਂ ਨੂੰ ਨਾ ਛੇੜਿਓ, ਤੇ ਜਿੰਨਾ ਵੀ ਤੁਹਾਨੂੰ ਸੌਖੇ ਤਰੀਕੇ ਨਾਲ ਵੀਜ਼ਾ ਆਪ ਔਨਲਾਈਨ ਲੈ ਹੁੰਦਾ ਆ, ਜੋ ਵੀ ਕਰ ਹੁੰਦਾ ਅਪਲਾਈ, ਆਪ ਕੋਸ਼ਿਸ਼ ਕਰੋ। ਅੱਜ ਕੱਲ੍ਹ ਸੌਖਾ ਹੀ ਆ, ਨਿਆਣੇ ਸਾਰੇ ਜਿੰਨਿਆਂ ਨੂੰ ਮੈਂ ਪੁੱਛਦਾ ਸਾਰੇ ਕਹਿੰਦੇ ਆਪ ਹੀ ਕੀਤਾ ਹੈ ਅਪਲਾਈ। ਤੇ ਪਹਿਲੀਆਂ ਦੇ ਵਿੱਚ ਜਿੱਦਾਂ ਏਜੰਟਾਂ ਨੂੰ ਜਾ ਕੇ ਬੰਦਾ ਜੇਬਾਂ ਕਟਵਾਉਂਦਾ ਸੀ, ਹੁਣ ਤਾਂ ਉੱਦਾਂ ਨਹੀਂ ਹੈਗਾ। ਹੁਣ ਤਾਂ ਤੁਸੀਂ ਆਪ ਔਨਲਾਈਨ ਕਰ ਸਕਦੇ ਆ, ਕੋਸ਼ਿਸ਼ ਜੇ ਸਾਰੇ ਕਰਦੇ ਹੀ ਆ ਨਿਆਣੇ। ਤੇ ਉਹ ਜਿਹੜਾ ਪੈਸਾ ਤੁਹਾਡਾ ਪੰਜਾਬ 'ਚ ਆ, ਉਹ ਤੁਹਾਡਾ ਸੇਵਿੰਗ ਹੋ ਜੂਗੀ, ਤੇ ਉਹ ਤੁਸੀਂ ਕਿਸੇ ਵੀ ਵੇਲੇ ਆਪਣੇ ਔਖੇ ਟਾਈਮ ਤੁਹਾਨੂੰ ਆਉਂਦਿਆਂ ਨੂੰ ਕੰਮ ਜੇ ਇੱਥੇ ਨਹੀਂ ਮਿਲਦਾ ਤਾਂ ਮੰਗਵਾ ਕੇ ਤੁਸੀਂ ਆਪਣਾ ਟਾਈਮ ਪਾਸ ਕਰ ਸਕਦੇ ਆ। ਨੰਬਰ 3 ਤੇ ਜਦੋਂ ਵੀ ਇਰਾਦਾ ਬਣ ਗਿਆ ਕਿ ਯਾਰ ਇੰਗਲੈਂਡ ਹੀ ਜਾਣਾ, ਉਦੋਂ ਤੋਂ ਲੈ ਕੇ ਵੀਜ਼ਾ ਅਪਲਾਈ ਕਰਨ ਤੱਕ ਤੇ ਵੀਜ਼ਾ ਲੱਗ ਜਾਣ ਤੱਕ ਜਿੰਨੇ ਵੀ ਤੁਹਾਡੇ ਦੋਸਤ, ਮਿੱਤਰ, ਫਰੈਂਡ, ਰਿਸ਼ਤੇਦਾਰ ਇੰਗਲੈਂਡ 'ਚ ਰਹਿੰਦੇ ਆ, ਸਾਰਿਆਂ ਨਾਲ ਕੰਟੈਕਟ ਕਰੋ, ਸਾਰਿਆਂ ਨੂੰ ਅਪਡੇਟ ਦਿਓ ਕਿ ਭਾਈ ਮੈਂ ਇੰਗਲੈਂਡ ਆਉਣਾ ਆ ਤੇ ਮੈਨੂੰ ਜਿਹੜੇ ਵੀ ਟਾਊਨ ਦਾ ਤੁਹਾਡਾ ਇੰਗਲੈਂਡ ਦਾ ਵੀਜ਼ਾ ਬਣਦਾ ਆ ਜਾਂ ਆਉਣ ਦਾ ਇਰਾਦਾ ਬਣਦਾ ਆ, ਉਸ ਟਾਊਨ ਬਾਰੇ ਪੂਰੀ ਨੌਲੇਜ ਲੈ ਲਓ ਕਿ ਉੱਥੇ ਕੰਮ ਕਿੱਦਾਂ ਦੇ ਆ, ਕੰਮ ਕਿੰਨੇ ਕੁ ਮਿਲਦੇ ਆ, ਕਿੰਨਾ ਕੁ ਟਾਈਮ ਲੱਗਦਾ ਕੰਮ ਲੱਭਣ ਨੂੰ, ਘਰ ਕਿਰਾਏ 'ਤੇ ਸੌਖੇ ਮਿਲ ਜਾਂਦੇ ਆ ਜਾਂ ਨਹੀਂ ਮਿਲ ਜਾਂਦੇ। ਸੋ ਜਿਨ੍ਹਾਂ ਨਾਲ ਤੁਸੀਂ ਗੁੱਸੇ ਰਾਜੀ ਆ, ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਪੁੱਛ ਲਈਦਾ ਹੁੰਦਾ ਆ ਕਿ ਭਾਜੀ ਮੈਂ ਜਾਂ ਭੈਣ ਜੀ ਮੈਂ ਇੰਗਲੈਂਡ ਆਉਣਾ ਆ, ਮੈਨੂੰ ਦੱਸੋ ਕੰਮ ਕਿੱਦਾਂ ਆ, ਕੀ ਨਹੀਂ ਹੈਗਾ। ਤੇ ਸਾਰਿਆਂ ਦੇ ਨੰਬਰ ਤਾਂ ਹੁੰਦੇ ਹੀ ਆ ਅੱਜ ਕੱਲ੍ਹ, ਕੰਟੈਕਟ ਵੀ ਆਪਣੇ ਤਾਂ ਹੋ ਹੀ ਜਾਂਦਾ ਈਜ਼ੀ। ਤੇ ਸਾਰਿਆਂ ਨੂੰ ਤੁਸੀਂ ਇਹ ਵੀ ਦੱਸ ਦਿਓ ਕਿ ਮੈਂ ਆਉਣਾ ਆ ਇੰਗਲੈਂਡ, ਤੇ ਪਹਿਲਾਂ ਹੀ ਉਹ ਤੁਹਾਡੇ ਵਾਸਤੇ ਜੋ ਕੰਮ ਲੱਭ ਕੇ ਰੱਖਣ, ਤੁਹਾਡੇ ਲਈ ਰਹਿਣ ਲਈ ਕਮਰਾ ਲੱਭ ਕੇ ਰੱਖਣ ਤੇ ਤੁਹਾਨੂੰ ਆਉਂਦਿਆਂ ਨੂੰ ਜ਼ਿਆਦਾ ਮੁਸ਼ਕਲਾਂ ਨਾ ਹੋਣ। ਤੇ ਕਈ ਵਾਰੀ ਬੰਦੇ ਸੋਚਦੇ ਕਿ ਲੈ ਰਿਸ਼ਤੇਦਾਰ ਕਿਹੜਾ ਕੰਮ ਆਉਂਦਾ ਆ, ਕੋਈ ਆਪ ਹੀ ਧੱਕੇ ਖਾ ਕੇ ਕਰਨਾ ਪੈਂਦਾ ਆ, ਪਰ ਨਹੀਂ, ਸਾਰੇ ਰਿਸ਼ਤੇਦਾਰ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਦੋਸਤ ਮਿੱਤਰ ਇੱਕੋ ਜਿਹੇ ਨਹੀਂ ਹੁੰਦੇ। ਮੈਨੂੰ ਜਿੱਥੋਂ ਤੱਕ ਮੈਂ ਦੇਖਿਆ ਆ ਕਿ ਪਹਿਲੀ ਵਾਰੀ ਜਦੋਂ ਵੀ ਕੋਈ ਇੱਥੇ ਇੰਗਲੈਂਡ 'ਚ ਆਉਂਦਾ ਆ, ਕੋਈ ਨਾ ਕੋਈ ਦੋਸਤ, ਮਿੱਤਰ, ਰਿਸ਼ਤੇਦਾਰ ਤੇ ਜਾਂ ਕੋਈ ਜਿਹੜਾ ਬਾਹਲਾ ਜਾਣ ਪਛਾਣ ਵਾਲਾ ਆ, ਪਹਿਲੀ ਵਾਰ ਕੰਮ ਤੇ ਘਰ ਉਹ ਹੀ ਲੱਭ ਕੇ ਦਿੰਦੇ ਆ। ਹੁਣ ਜੇ ਮੈਂ ਕਹਾਂ ਕਿ ਮੈਂ ਸੂਟਕੇਸ ਚੱਕਿਆ, ਮੈਂ ਏਅਰਪੋਰਟ 'ਤੇ ਉਤਰਿਆ ਤੇ ਚੱਲ ਮੈਂ ਲੱਭ ਲੈਣਾ ਕੰਮ, ਉਹ ਗੱਲਾਂ ਨਹੀਂ ਹੈਗੀਆਂ। ਆਉਂਦਿਆਂ ਨੂੰ ਤੁਹਾਨੂੰ ਇੱਥੇ ਕੋਈ ਨਾ ਕੰਮ ਲੈ ਕੇ ਬੈਠਾ ਹੈ, ਨਾ ਕਿਹਨੂੰ ਕਿਹਨੂੰ ਜਾ ਕੇ ਪੁੱਛੋਗੇ। ਸੋ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਛੱਡੋ, ਭਾਈ ਮੈਂ ਲੱਗਾ ਇੰਗਲੈਂਡ ਆਉਣ, ਮੇਰੇ ਲਈ ਕੰਮ ਦਾ ਇੰਤਜ਼ਾਮ ਕਰਕੇ ਰੱਖਿਓ ਤੇ ਮੇਰੇ ਲਈ ਭਾਈ ਕਮਰਾ ਜ਼ਰੂਰ ਲੱਭ ਕੇ ਰੱਖਿਓ। ਤੁਹਾਡੀ ਇੱਥੇ ਆ ਕੇ ਕਈ ਵਾਰੀ ਰਿਹਾਇਸ਼ਾਂ ਜੇ ਘਰ ਏਡੇ ਨਿੱਕੇ ਨਿੱਕੇ ਹੈਗੇ ਇੱਥੇ, ਤੁਹਾਨੂੰ ਕਿਸੇ ਦੋਸਤ ਮਿੱਤਰ ਨੇ ਆਪਣੇ ਘਰ ਜੇ ਤੁਹਾਨੂੰ ਇੱਕ ਮਹੀਨਾ ਨਾ ਰੱਖਿਆ, ਨਾਲ ਹੀ ਮੂੰਹ ਵਿੰਗਾ ਹੋ ਜਾਣਾ, ਲੈ ਉੱਦਾਂ ਦਾ ਕਹਿੰਦਾ ਸੀ ਆ ਜੀ ਜਦੋਂ ਮਰਜ਼ੀ, ਹੁਣ ਆ ਮੈਨੂੰ ਦੂਜੇ ਵੀਕ ਹੀ ਕਹਿੰਦਾ ਸਮਾਨ ਚੱਕ ਲੈ ਯਾਰ। ਤਾਂ ਤੁਹਾਡੀ ਦੋਸਤੀ ਵੀ ਬਣੀ ਰਵੇ, ਤੁਹਾਡੀ ਮਿੱਤਰਤਾ ਵੀ ਬਣੀ ਰਵੇ, ਤੁਹਾਡੀ ਰਿਸ਼ਤੇਦਾਰੀ ਵੀ ਬਣੀ ਰਵੇ। ਸਾਰਿਆਂ ਨੂੰ ਪਹਿਲਾਂ ਹੀ ਦੱਸ ਦਿਓ, ਭਾਈ ਮੈਂ ਲੱਗਾ ਆਉਣ ਜਾਂ ਮੈਂ ਲੱਗੀ ਆਉਣ, ਤੇ ਮੇਰਾ ਤੁਸੀਂ ਕੰਮ ਦਾ ਤੇ ਘਰ ਦਾ ਰਹਿਣ ਦਾ ਪ੍ਰਬੰਧ ਜ਼ਰੂਰ ਕਰਕੇ ਰੱਖੋ। ਤੇ ਜੇ ਤੁਸੀਂ ਪਹਿਲਾਂ ਦੱਸਿਆ ਹੋਊਗਾ ਉਹਨਾਂ ਨੂੰ, ਹੋ ਸਕਦਾ ਤੁਹਾਨੂੰ ਉਹ ਏਅਰਪੋਰਟ ਤੋਂ ਲੈਣ ਵੀ ਆ ਜਾਣ। ਜਦੋਂ ਤੁਸੀਂ ਏਅਰਪੋਰਟ 'ਤੇ ਉਤਰਨਾ ਆ, ਉਹਨਾਂ ਨੂੰ ਪਤਾ ਹੋਣਾ ਭਾਈ ਇਸ ਦਿਨ ਸਾਡੇ ਬੰਦੇ ਨੇ ਆਉਣਾ ਆ, ਪਹਿਲਾਂ ਅਗਲੇ ਵਿਚਾਰੇ ਗੱਡੀ ਲੈ ਕੇ ਆਓ ਜੀ, ਆਓ ਜੀ, ਇੰਗਲੈਂਡ welcome. ਨਹੀਂ ਤਾਂ ਕਈ ਵਾਰੀ ਕੀ ਹੁੰਦਾ, ਬਾਹਲੇ ਬੰਦੇ ਮੈਂ ਸੁਣਦਾ ਆ ਕਿ ਯਾਰ ਖੜੇ ਪੈਰ ਰਾਤੀ ਫੋਨ ਆ ਗਿਆ, ਮੁੰਡਾ ਫਰੈਂਡ ਸੀਗਾ, ਕਹਿੰਦਾ ਏਅਰਪੋਰਟ ਤੋਂ ਚੱਕਣਾ ਆ, ਮੈਂ ਕੰਮ 'ਤੇ ਸੀ ਨਾਈਟ ਸ਼ਿਫਟ, ਘਰ ਵਾਲੀ ਨਿਆਣਿਆਂ ਨਾਲ ਘਰੇ ਸੁੱਤੀ ਤੇ ਮੇਰਾ ਟਾਈਮ ਨਹੀਂ ਲੱਗਾ ਯਾਰ, ਉਹ ਬੰਦਾ ਨਾਰਾਜ਼ ਹੋ ਗਿਆ। ਤੇ ਸੋ ਇੱਦਾਂ ਦੇ ਵੀ ਕੰਮ ਹੁੰਦੇ ਆ ਇੱਥੇ। ਸੋ ਪਹਿਲਾਂ ਜੇ ਪਤਾ ਹੋਊਗਾ ਤਾਂ ਤੁਹਾਡੇ ਦੋਸਤਾਂ ਮਿੱਤਰਾਂ ਨੂੰ, ਤਾਂ ਉਹ ਤੁਹਾਨੂੰ ਬੜੇ ਪਿਆਰ ਦੇ ਨਾਲ ਏਅਰਪੋਰਟ ਤੋਂ ਲਿਆਉਣਗੇ ਤੇ ਘਰੇ ਲਿਆਉਣਗੇ, ਸਭ ਕੁਝ ਕਰਨਗੇ ਤੁਹਾਡੇ ਵਾਸਤੇ। ਸੋ ਸੰਗਣ ਦੀ ਲੋੜ ਨਹੀਂ ਹੈਗੀ, ਸਾਰੇ ਆਪਣੇ ਤੁਸੀਂ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਦੱਸ ਸਕਦੇ ਆ।
ਉਹ ਕਈ ਵਾਰੀ ਹੁੰਦਾ ਆ, ਕਈ ਕਈ ਬੰਦੇ ਹੈਗੇ ਇੱਦਾਂ ਦੇ, ਕਈ ਦੋਸਤ ਮਿੱਤਰ ਵੀ ਇੱਦਾਂ ਦੇ ਹੈਗੇ ਕਿ ਲੈ ਯਾਰ, ਇੰਗਲੈਂਡ ਤਾਂ ਸਾਡੇ ਲਈ ਬਣਿਆ ਸੀ, ਅਸੀਂ ਆਉਣਾ ਸੀ, ਇਹ ਵੀ ਆ ਚੱਲਿਆ ਇੰਗਲੈਂਡ ਹੁਣ। ਉਹ ਫੋਨ ਵੀ ਨਹੀਂ ਕਰਦੇ ਕਈ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਚੰਗੇ ਚੰਗੇ ਦੋਸਤ ਵੀ ਹੁੰਦੇ ਆ। ਸਾਰਿਆਂ ਦੀ ਦੋਸਤਾਂ ਨੇ ਇੱਕ ਦੂਜੇ ਦੀ ਹੈਲਪ ਕੀਤੀ ਆ। ਨਾਲ ਕੋਈ ਪੜ੍ਹਦਾ ਰਿਹਾ, ਨਾਲ ਕੋਈ ਪਿੰਡ ਦਾ ਬੰਦਾ, ਕੋਈ ਨਾਲ ਪਿੰਡ ਦਾ ਮੁੰਡਾ, ਹੈਂ। ਤੇ ਸਾਰੇ ਜਾਣੇ ਇੱਕ ਦੂਜੇ ਨਾਲ ਰਲ ਮਿਲ ਕੇ ਇੱਥੇ ਕੰਮ ਇੱਕ ਦੂਜੇ ਨੂੰ ਲੱਭ ਕੇ ਦਿੰਦੇ ਰਹੇ ਆ ਤੇ ਤਾਂ ਹੀ ਕੰਮ ਗਾਂਹ ਦੀ ਗਾਂਹ ਚੱਲਦਾ ਆ ਤੇ ਮਿਲਦਾ ਆ। ਸੋ ਇਹ ਦੋ ਚਾਰ ਗੱਲਾਂ ਆ, ਕੋਈ ਜ਼ਿਆਦਾ ਐਡਾ ਨਹੀਂ ਕਿ ਪਹਿਲੀ ਗੱਲ ਤੇ ਵੀਜ਼ੇ ਕਿਹੜੇ ਤੇ ਜਾਣਾ, ਵੀਜ਼ਾ ਤੁਹਾਡੇ ਕੋਲ ਸਹੀ ਹੋਵੇ, ਹੈ ਨਾ। ਕਈ ਵਾਰੀ ਹੁਣ ਇੱਦਾਂ ਹੁੰਦਾ ਆ, ਬੰਦਾ ਆਉਂਦਾ ਤੇ ਉਹ ਸਾਲ ਦੇ ਸਟੱਡੀ ਵੀਜ਼ੇ ਤੇ ਆ, ਇੱਥੇ ਆ ਕੇ ਸਹੂਲਤ ਉਹ ਇਹ ਲੱਭਦਾ ਆ ਕਿ ਜਿੱਦਾਂ ਉਹ ਨਾ ਜਾਂ ਤਾਂ ਵਿਆਹ ਕਰਾ ਕੇ ਆਇਆ ਹੁੰਦਾ ਤੇ ਜਾਂ ਫਿਰ ਉਹ ਵਰਕਿੰਗ ਵੀਜ਼ੇ ਤੇ ਆਇਆ ਹੁੰਦਾ ਆ। ਸਟੱਡੀ ਵੀਜ਼ੇ ਤੇ ਵੀ ਕੰਮ ਦੀ ਕਿਸੇ ਹੱਦ ਤੱਕ ਪਰਮਿਸ਼ਨ ਹੁੰਦੀ ਆ ਵੀ ਇੰਨਾ ਕਰ ਸਕਦਾ ਆ, ਇੰਨਾ ਨਹੀਂ ਕਰ ਸਕਦਾ ਨਾ। ਸੋ ਤੁਹਾਡਾ ਵੀਜ਼ਾ ਸਹੀ ਹੋਵੇ ਆਉਣਾ ਆ, ਇਲੀਗਲ ਬਿਲਕੁਲ ਨਹੀਂ ਆਉਣਾ। ਮੈਂ ਸੁਣਦਾ ਆ, ਮੈਂ ਵੀਡੀਓ ਦੇਖਦਾ ਆ, ਮੈਕਸੀਕੋ ਬਾਰਡਰ ਤੇ ਲੱਖਾਂ ਰੁਪਈਆ ਦੇ ਕੇ ਉੱਥੇ ਨਿਆਣੇ ਵਿਲਕਣ ਡਏ ਆ, ਨਾ ਉੱਧਰ ਜੋਗੇ ਨਾ ਉੱਧਰ ਜੋਗੇ। ਸੋ ਕੋਸ਼ਿਸ਼ ਕਰ ਲਓ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਵੀਜ਼ਾ ਲੱਗ ਜੂਗਾ। ਜਿਹੜਾ ਲੀਗਲ ਤੌਰ ਤੇ ਕਿਸੇ ਵੀ ਵਿਦੇਸ਼ ਵਿੱਚ ਜਾਣਾ ਆ, ਕਿਸੇ ਵੀ ਮੁਲਕ 'ਚ, ਕੰਟਰੀ ਜਾਣਾ ਆ, ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਇਲੀਗਲ ਬਹੁਤ ਧੱਕੇ ਆ ਖਾਣੇ। ਸੋ ਸਹੀ ਵੀਜ਼ੇ ਤੇ ਆਓ। ਪੰਜਾਬ 'ਚ ਜੇ ਚਾਰ ਪੈਸੇ ਹੈਗੇ ਆ, ਉਹਨੂੰ ਜਮ੍ਹਾਂ ਰੱਖੋ, ਊਲ ਜਲੂਲ ਇੱਧਰ ਉੱਧਰ ਨਾ ਖਰਚੋ। ਵੇਖੋ ਵੇਖੀ ਐਵੇਂ ਆਹ ਵੀ ਲੈਂਦਾ, ਉਹ ਵੀ ਲੈਂਦਾ, ਫਲਾਣੇ ਨੇ ਸਕੂਟਰ ਲਿਆ, ਮੈਂ ਮੋਟਰਸਾਈਕਲ ਲੈਣਾ। ਪੈਸੇ ਸਾਂਭ ਕੇ ਰੱਖੋ। ਜਿਹੜੇ ਉੱਥੇ ਨਿਆਣੇ ਅਜੇ 20 ਸਾਲ ਦੇ, 22 ਸਾਲ ਦੇ ਆ, ਉਹਨਾਂ ਦੇ ਕੰਮ ਆਉਣੇ ਆ ਉਹ ਪੈਸੇ ਜਦੋਂ ਇੱਥੇ ਆਉਣਾ ਉਹਨਾਂ ਨੇ। ਆਉਂਦਿਆਂ ਨੂੰ ਜਦੋਂ ਕੰਮ ਨਹੀਂ ਮਿਲਣਾ, ਪਹਿਲੇ 2-3 ਮਹੀਨੇ ਲਈ ਤੁਹਾਡੀ ਪੰਜਾਬ ਤੋਂ ਹੈਲਪ ਲੈਣੀ ਪੈਣੀ ਆ। ਇੱਥੇ ਵੀ ਕਰ ਦਿੰਦੇ ਆ ਹੈਲਪ, ਇੱਦਾਂ ਦੀ ਗੱਲ ਨਹੀਂ ਹੈਗੀ। ਇੱਥੋਂ ਯਾਰ ਮਿੱਤਰ ਇੱਕ ਦੂਜੇ ਨੂੰ ਪੈਸੇ ਦੇ ਦਿੰਦੇ ਆ, ਪਰ ਕਿਸੇ ਦੇ ਮੂੰਹ ਵੱਲ ਝਾਕਣ ਨਾਲੋਂ ਜੇ ਤੁਹਾਡੀ ਜੇਬ 'ਚ ਪੰਜਾਬ 'ਚ ਚਾਰ ਪੈਸੇ ਹੈਗੇ ਆ, ਉਹ ਤੁਸੀਂ ਇੱਥੇ ਵਰਤ ਸਕਦੇ ਆ। ਤੁਹਾਡੇ ਪੈਰ ਲੱਗਣ 'ਚ, ਇੱਥੇ ਪੈਰ ਲੱਗਣ 'ਚ ਮਦਦ ਹੋ ਸਕਦੀ ਆ, ਕਿਸੇ ਦੇ ਮੂੰਹ ਵੱਲ ਨਹੀਂ ਝਾਕਣਾ ਪੈਣਾ। ਤੇ ਬਾਕੀ ਦੋਸਤਾਂ ਮਿੱਤਰਾਂ ਨੂੰ ਜਿਹਨਾਂ ਨੂੰ ਦੱਸਣਾ ਆ, ਉਹ ਦੱਸ ਕੇ ਆਉਣਾ ਸਾਰਿਆਂ ਨੂੰ। ਤੇ ਠੀਕ ਆ, ਮਿਲਾਂਗੇ ਆਪਾਂ ਫੇਰ ਕਦੇ ਅਗਲੀ ਵੀਡੀਓ 'ਚ, ਤੇ ਆਪਾਂ ਗੱਲ ਕਰਾਂਗੇ ਇਲੀਗਲ ਇਮੀਗ੍ਰੈਂਟਸ ਜਾਂ ਇਲੀਗਲ ਬੰਦੇ ਜਿਹੜੇ ਇੱਥੇ ਆਉਂਦੇ ਆ, ਜਿੱਦਾਂ ਅਸੀਂ ਵੀ ਆਏ ਆ, ਹੋਰ ਵੀ ਆਏ ਆ, ਸਾਰੇ ਆਉਂਦੇ ਆ। ਸੈੱਟ ਤਾਂ ਹੋ ਹੀ ਜਾਂਦਾ ਬੰਦਾ ਹੌਲੀ ਹੌਲੀ, ਪਰ ਜਿੰਨੇ ਧੱਕੇ ਇਲੀਗਲਾਂ ਨੂੰ ਖਾਣੇ ਪੈਂਦੇ ਆ, ਓਨੇ ਹੋਰ ਕਿਸੇ ਨੂੰ ਨਹੀਂ ਖਾਣੇ ਪੈਂਦੇ ਇੱਥੇ। ਤਾਂ ਆਪਾਂ ਅਗਲੀ ਵੀਡੀਓ 'ਚ ਕਰਾਂਗੇ ਗੱਲ ਖੁੱਲ੍ਹੀ ਤੇ ਹੋਰ ਗੱਲਾਂ ਕਰਾਂਗੇ। ਤੇ ਤੁਸੀਂ ਕੋਈ ਵੀ ਕਮੈਂਟ ਕਰ ਸਕਦੇ ਆ, ਤੁਹਾਨੂੰ ਗੱਲਬਾਤ 'ਚ ਕੋਈ ਕਿੱਦਾਂ ਦੀ ਲੱਗੀ ਆ, ਨਾ ਨਹੀਂ ਲੱਗੀ ਚੰਗੀ, ਕੋਈ ਗੱਲ ਨਹੀਂ, ਚੰਗੀ ਲੱਗੀ ਆ ਤਾਂ ਕੋਈ ਗੱਲ ਨਹੀਂ। ਤੇ ਠੀਕ ਆ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ।